C I A staff Sirhind the police ਨੇ ਇਕ ਵਿਅਕਤੀ ਨੂੰ ਦਸ ਕਿਲੋ ਅਫੀਮ ਸਮੇਤ ਗਿ੍ਰਫਤਾਰ ਕਰ ਥਾਣਾ Sirhind ਵਿਖੇ ਮਾਮਲਾ ਦਰਜ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸ ਪੀ ਡੀ ਰਾਕੇਸ਼ ਯਾਦਵ ਨੇ ਦੱਸਿਆ ਕਿ D S P D K K Paithe ਅਤੇ D S P Sukhnaj Singh ਦੀ ਨਿਗਰਾਨੀ ਵਿੱਚ ਸੀ ਆਈ ਏ ਸਟਾਫ Sirhind ਦੇ ਇੰਚਾਰਜ ਅਮਰਬੀਰ ਸਿੰਘ ਦੀ ਅਗਵਾਈ ਵਿੱਚ ਪੁਲਸ ਪਾਰਟੀ ਨੇ ਬੱਸ ਸਟੈਂਡ Sirhind ਦੇ ਨੇੜੇ ਅਨਾਜ ਮੰਡੀ ਦੇ ਬਾਹਰ ਸਤਿਆਵਾਨ ਪੁੱਤਰ ਰੋਸ਼ਨ ਲਾਲ ਵਾਸੀ ਪਿੰਡ ਫਤਿਹਨੰਗਲਾਂ ਥਾਣਾ ਬਜੀਗੰਜ ਜ਼ਿਲ੍ਹਾ ਬਦਾਯੂਨ ਉੱਤਰ ਪ੍ਰਦੇਸ਼ ਨੂੰ ਦਸ ਕਿਲੋ ਅਫੀਮ ਸਮੇਤ ਗਿ੍ਰਫਤਾਰ ਕਰਕੇ ਉਸ ਦੇ ਖਿਲਾਫ ਥਾਣਾ Sirhind ਵਿਖੇ N D P S act ਦੀ ਧਾਰਾ ਅਠਾਰਾਂ ਬੀ ਮਨਫੀ ਇਕਾਹਠ ਮਨਫੀ ਪੰਜਾਸੀ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਸਤਿਆਵਾਨ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਉਹ ਜ਼ਿਲ੍ਹਾ ਮੋਹਾਲੀ, ਪਟਿਆਲਾ, Fatehgarh Sahib, ਲੁਧਿਆਣਾ ਅਤੇ ਚੰਡੀਗੜ੍ਹ ਵਿੱਚ ਯੂਪੀ ਤੋਂ ਲਿਆ ਕੇ ਅਫੀਮ ਸਪਲਾਈ ਕਰਦਾ ਹੈ। ਉਸ ਦੇ ਖਿਲਾਫ ਥਾਣਾ ਸਦਰ ਖਰੜ ਜ਼ਿਲ੍ਹਾ ਮੋਹਾਲੀ ਵਿੱਚ ਵੀ ਇੱਕ ਐਨ ਡੀ ਪੀ ਐਸ ਦਾ ਮਾਮਲਾ ਦਰਜ ਹੈ।
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਅ, ਜ਼ਿਲ੍ਹਾ ਮੁਖੀ ਡਾਕਟਰ ਰਵਜੋਤ ਗਰੇਵਾਲ ਮੈਡਮ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਖ ਵੱਖ ਕਾਰਵਾਈ ਨੂੰ ਅਮਲ ਵਿੱਚ ਲਾਉਂਦੀ ਹੈ, ਜਿਸ ਦੇ ਵਿੱਚ ਅਸੀਂ ਚੈਕਿੰਗ ਕਰਦੇ ਨੇ, ਜਿਸ ਦੇ ਵਿੱਚ ਨਾ ਸਰਪ੍ਰਾਈਜ਼ ਨਾਕੇ ਲਾਉਂਦੇ ਨੇ। ਉਸੇ ਲੜੀ ਦੇ ਤਹਿਤ ਦੋ ਤਾਰੀਖ ਨੂੰ ਸੀਆਈਏ Sirhind ਦੀ ਟੀਮ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਕਰਨ ਵਾਸਤੇ ਕੁਝ ਬੰਦੇ ਆਏ ਹੋਏ ਨੇ, ਜਿਸ ਕਰਕੇ ਇੱਕ ਨਾਕਾ Sirhind ਮੰਡੀ ਦੇ ਨੇੜੇ ਲਾਇਆ ਸੀ। ਡੀਐਸਪੀ Fatehgarh Sahib ਸੁਖਨਾਜ ਜੀ ਦੀ ਅ, ਅਗਵਾਈ ਹੇਠ ਇਹ ਸਾਰੀ ਕਾਰਵਾਈ ਨੂੰ ਅਮਲ ਵਿੱਚ ਲਾਇਆ ਗਿਆ। ਉੱਥੇ ਇਹਨਾਂ ਨੇ ਚੈਕਿੰਗ ਦੌਰਾਨ ਚੈਕਿੰਗ ਇੱਕ ਸੱਤੇਵਾਨ ਨਾਮ ਦਾ, ਜਿਹੜਾ ਕਿ ਰੂਪੀ ਯੂਪੀ ਬਦਾਯੂੰ ਦਾ ਰਹਿਣ ਵਾਲਾ ਹੈ, ਉਹਨੂੰ ਫੜਾ। ਫੜ ਕੇ ਜਦੋਂ ਉਸ ਦੀ ਚੈਕਿੰਗ ਕੀਤੀ ਗਈ, ਉਸ ਤੋਂ ਕੋਲੋਂ ਦਸ ਕੇਜੀ ਅਫੀਮ ਦੀ ਰਿਕਵਰੀ ਹੋਈ। ਇਸ ਦੇ ਬਾਅਦ ਇਹ ਕਾਰਵਾਈ ਨੂੰ ਉਸ ਦੀ ਐਫ ਆਈ ਆਰ ਨੰਬਰ ਚੌਵੀ ਮਿਤੀ ਦੋ ਲੌਂਚ ਕੀਤੀ ਗਈ under F I R under section ਅਠਾਰਾਂ ਬੀ, ਇਕਾਹਠ ਔਰ ਪਚਾਸੀ। ਹੁਣ ਆਪਾਂ ਦੇਖ ਰਹੇ ਹਾਂ ਕਿ ਇਸ ਦੇ ਉੱਤੇ ਔਰ ਕੀ ਕੌਣ ਕੌਣ ਬੰਦੇ ਸ਼ਾਮਿਲ ਨੇ, ਇਸ ਦੇ ਬੈਕਵਰਡ ਔਰ ਫਾਰਵਰਡ ਲਿੰਕੇਜ ਜਿਹੜੇ ਹੈਗੇ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ।